ਹਾਂਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਕਰਾਂਗੇ ਇਹ ਵਾਲਾ ਡਿਜ਼ਾਈਨ ਵੀ ਕਿਵੇਂ ਪੈਂਦਾ। ਇਹ ਸੂਟ ਦੀ ਮੈਂ ਸ਼ਾਰਟ 'ਚ ਵੀਡੀਓ ਅਪਲੋਡ ਕੀਤੀ ਸੀਗੀ ਤੇ ਬਹੁਤ ਸਾਰੇ ਕਮੈਂਟ ਆਏ ਸੀਗੇ ਵੀ ਫੁੱਲ ਵੀਡੀਓ ਪਾਓ ਵੀ ਕਿਵੇਂ ਬਣਾਉਣਾ ਇਹ ਵਾਲਾ ਡਿਜ਼ਾਈਨ, ਤੇ ਇਹ ਮੈਂ ਤੁਹਾਨੂੰ ਦੱਸੂੰਗੀ ਵੀ ਅੱਜ ਕਿਵੇਂ ਬਣਦਾ। ਫਸਟ ਆਫ ਆਲ ਆਪਾਂ ਕੀ ਕਰਨਾ ਗਾ, ਜਿਵੇਂ ਹੁਣ ਇਹ ਵਾਲਾ ਡਿਜ਼ਾਈਨ ਆ ਹਨਾ, ਇਹ ਜਿਹੜੀਆਂ ਲਾਈਨਾਂ ਨੇਗੀਆਂ ਇਹ ਰਨਿੰਗ ਸਟਿਚ ਦੇ ਨਾਲ ਕਰਨੀਆਂ ਨੇ। ਜਿਵੇਂ ਆਪਾਂ ਇੱਕ ਵਾਰ ਸੂਈ ਅੰਦਰ ਲੈ ਗਏ, ਫਿਰ ਥੋੜ੍ਹਾ ਜਿਹਾ ਕੱਪੜਾ ਛੱਡ ਕੇ ਹੈ ਨਾ ਚੱਕਣਾ ਗਾ ਥੋੜ੍ਹਾ ਜਿਹਾ ਕੱਪੜਾ, ਫਿਰ ਸੂਈ ਨੂੰ ਫਿਰ ਫਿਰ ਅੰਦਰ ਨੂੰ ਲੈ ਕੇ ਜਾਣਾ, ਫਿਰ ਥੋੜ੍ਹਾ ਜਿਹਾ ਕੱਪੜਾ ਚੱਕਣਾ ਗਾ। ਐਵੇਂ ਕਰ ਕਰਕੇ ਰਨਿੰਗ ਸਟਿਚ ਦੇ ਨਾਲ ਇਹ ਸਾਰੀਆਂ ਜਿਹੜੀਆਂ ਲਾਈਨਾਂ ਨੇ ਇਹ ਸਾਰੀਆਂ ਪੂਰੀਆਂ ਕਰ ਲੈਣੀਆਂ ਨੇ। ਇਹ ਰਨਿੰਗ ਸਟਿਚ ਦੇ ਨਾਲ ਹੀ ਪੂਰੀਆਂ ਹੋਣਗੀਆਂ। ਬਹੁਤ ਹੀ ਸੌਖਾ ਡਿਜ਼ਾਈਨ ਹੈ ਇਹ, ਕੋਈ ਵੀ ਬਣਾ ਸਕਦਾ ਆਪਣੇ ਸੂਟ 'ਤੇ ਘਰੇ ਬੈਠ ਕੇ। ਠੀਕ ਹੈ ਜੀ, ਇਸ ਤਰ੍ਹਾਂ ਇਹਨੂੰ ਕਰ ਲੈਣਾ ਗਾ। ਪਹਿਲਾਂ ਇਹ ਲਾਈਨਾਂ ਮਾਰਾਂਗੇ ਆਪਾਂ, ਫਿਰ ਜਿਹੜੇ ਹੁਣ ਆਹ ਗੋਲ ਚੱਕਰ ਨੇਗੇ ਵਿੱਚ, ਇਹਨੂੰ ਆਪਾਂ ਇੱਥੇ ਆਪਾਂ ਕੀ ਕਰਾਂਗੇ, ਵੂਵਨ ਰੋਜ਼ ਬਣਾਵਾਂਗੇ। ਵੂਵਨ ਵੀ ਬਣਾ ਸਕਦੇ ਹਾਂ ਆਪਾਂ, ਬੁਲੀਅਨ ਸਟਿਚ ਨਾਲ ਵੀ ਬਣਾ ਸਕਦੇ ਹਾਂ। ਜੇ ਕਿਸੇ ਨੂੰ ਬ੍ਰਾਜ਼ੀਲੀਅਨ ਸਟਿਚ ਨਾਲ ਬਣਾਉਣਾ ਤਾਂ ਉਹ ਵੀ ਬਣਾ ਸਕਦਾ, ਉਹ ਆਪਣੀ ਮਰਜ਼ੀ ਹੁੰਦੀ ਹੈ। ਆਪਾਂ ਲੇਜ਼ੀ ਡੇਜ਼ੀ ਸਟਿਚ ਨਾਲ ਬਣਾਉਣਾ ਉਹ ਵੀ ਬਣਾ ਸਕਦਾ। ਪਹਿਲਾਂ ਆਪਾਂ ਰਨਿੰਗ ਸਟਿਚ ਦੇ ਨਾਲ ਇਹ ਸਾਰਾ ਕੰਪਲੀਟ ਕਰ ਲਾਂਗੇ। ਇਹ ਸੂਟ ਦੇ ਮਤਲਬ ਫਰੰਟ 'ਤੇ ਦੋ ਪੈਨਲ ਰਹਿਣਗੇ, ਠੀਕ ਹੈ, ਵਿਚਕਾਰ ਉਹਨਾਂ ਦੇ ਐਸੇ ਤਰ੍ਹਾਂ ਹੀ ਵੂਵਨ ਰੋਜ਼ ਪੈ ਜਾਣਗੇ। ਅਤੇ ਫਿਰ ਬਾਹਾਂ 'ਤੇ ਵੀ ਇਹ ਡਿਜ਼ਾਈਨ ਜਿਹੜਾ ਕਰ ਰਹੀ ਹਾਂ ਮੈਂ ਹੁਣ, ਇਹ ਹੈਗਾ ਗਾ ਬਾਹਾਂ ਦਾ, ਇਹ ਆਪਾਂ ਬਾਹਾਂ 'ਤੇ ਕਰ ਰਹੇ ਹਾਂ। ਇਹਨੂੰ ਇਸੇ ਤਰ੍ਹਾਂ ਹੀ ਕੰਪਲੀਟ ਕਰ ਲੈਣਾ। ਇਹਦੇ ਵਿੱਚ ਜਿਹੜਾ ਆਪਾਂ ਥਰੈਡ ਯੂਜ਼ ਕਰਾਂਗੇ, ਐਂਕਰ ਥਰੈਡ ਯੂਜ਼ ਕਰਾਂਗੇ ਅਤੇ ਉਹਨੂੰ ਉਹ ਛੇ ਲੜਾ ਹੁੰਦਾ ਹੈ ਨਾ, ਆਪਾਂ ਥੋੜ੍ਹਾ ਜਿਹਾ ਜਿਹੜੀ ਇਹ ਲਾਈਨ ਆ ਥੋੜ੍ਹੀ ਜਿਹੀ ਮੋਟੀ ਦਿਖਾਉਣੀ ਆ, ਤਾਂ ਕਰਕੇ ਛੇ ਲੜਾ ਧਾਗਾ ਸੂਈ 'ਚ ਪਾ ਕੇ ਉਹਨੂੰ ਆਪਾਂ ਡਬਲ ਕਰ ਲਾਂਗੇ। ਮਤਲਬ ਬਾਰਾਂ ਸਟ੍ਰੈਂਡ ਜੋ ਹੋ ਜਾਣਗੀਆਂ ਜਿਹੜੀਆਂ ਇਹਦੀਆਂ ਥਰੈਡ ਦੀਆਂ ਨੇ ਟੋਟਲ। ਹੁਣ ਇਸੇ ਤਰ੍ਹਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੂਵਨ ਰੋਜ਼, ਇਹ ਵੂਵਨ ਰੋਜ਼ ਬਣਾਉਣੇ ਆਪਾਂ। ਇਹ ਜਿਹੜੇ ਕਮੀਜ਼ ਦੇ ਫਰੰਟ 'ਤੇ ਦੋ ਪੈਨਲ ਜਾਣਗੇ, ਉਹਨਾਂ ਦੇ ਵਿਚਕਾਰ ਇਸੇ ਤਰ੍ਹਾਂ ਹੀ ਤਿੰਨ ਤਿੰਨ ਵੂਵਨ ਰੋਜ਼ ਬਣਾ ਕੇ ਉਹਨਾਂ ਦੇ ਆਲੇ ਦੁਆਲੇ ਪੱਤੇ ਲਗਾ ਦੇਣੇ ਆ, ਠੀਕ ਹੈ। ਅਤੇ ਇਹ ਫੁੱਲ ਵੀਡੀਓ ਮਤਲਬ ਦੇਖਿਓ ਤੁਸੀਂ ਧਿਆਨ ਨਾਲ। ਵੀਡੀਓ ਦੇ ਐਂਡ 'ਚ ਮੈਂ ਜਿਹੜਾ ਫੁੱਲ ਸੂਟ ਦਾ ਡਿਜ਼ਾਈਨ ਆ ਜਿਹੜਾ ਬਣ ਕੇ ਰੈਡੀ ਹੋਊਗਾ, ਮੈਂ ਉਹ ਜ਼ਰੂਰ ਅਪਲੋਡ ਕਰੂੰਗੀ, ਉਹਦੇ ਲਈ ਤੁਸੀਂ ਫੁੱਲ ਵੀਡੀਓ ਦੇਖੋ।
ਜੀ ਆ ਦੇਖੋ, ਆਪਾਂ ਹੁਣ ਫੁੱਲ ਵਰਕ ਕਰ ਲਿਆ ਆ। ਇਹ ਦੋ ਜਿਹੜੇ ਪੈਨਲ ਨੇ, ਪੈਨਲ ਦੇ ਵਿਚਕਾਰ ਤੋਂ ਆਹ ਵੂਵਨ ਰੋਜ਼ ਦਾ ਡਿਜ਼ਾਈਨ ਆ ਜਿਹੜਾ ਬਣ ਗਿਆ, ਤੇ ਸਾਈਡਾਂ ਤੋਂ ਆ ਦੋ ਪੈਨਲ ਨੇਗੇ ਜਿਹੜੇ ਸ਼ੋ ਹੋ ਰਹੇ ਨੇ, ਤੇ ਇਹ ਦੋ ਬਾਵਾਂ ਨੇਗੀਆਂ ਇਹਦੀਆਂ ਸੂਟ ਦੀਆਂ। ਇਹ ਡਿਜ਼ਾਈਨ ਸਿਰਫ ਬਾਵਾਂ ਤੇ ਆ ਤੇ ਦੋ ਪੈਨਲ ਹੋਣਗੇ, ਜਿਵੇਂ ਆ ਦਿਖ ਰਹੇ ਨੇ ਤੁਹਾਨੂੰ, ਵਿਚਕਾਰੇ ਵੂਵਨ ਰੋਜ਼ ਹੋਊਗਾ।